ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਕੀ ਕਹਿਣਾ ਚਾਹੋਗੇ, ਇਹ ਪੁਲ ਦੀ ਕਿੰਨੀ ਕੁ ਸਮੱਸਿਆ ਆ ਰਹੀ?
ਬਹੁਤ ਜ਼ਿਆਦਾ ਸਮੱਸਿਆ ਜੀ, ਬਹੁਤ ਜ਼ਿਆਦਾ ਸਮੱਸਿਆ। ਹੁਣ ਮੈਂ ਦੇਖੋ, ਮੈਂ ਇੱਧਰ ਜਲੰਧਰ ਵੱਲੋਂ ਆਇਆ, 2 ਨੰਬਰ ਪਲੇਟਫਾਰਮ 'ਤੇ ਉਤਰਿਆ, 2 ਪਲੇਟਫਾਰਮ ਉਤਰ ਕੇ ਪਹਿਲਾਂ ਪਹਿਲਾ ਪੁਲ ਕਰਕੇ ਕ੍ਰੋਸ ਕਰਕੇ ਫਿਰ ਇੱਧਰ ਆਇਆ 1 ਨੰਬਰ ਪਲੇਟਫਾਰਮ 'ਤੇ, ਫਿਰ 1 ਨੰਬਰ ਪਲੇਟਫਾਰਮ ਤੋਂ ਫਿਰ ਉਤਰ ਕੇ ਫਿਰ ਮੈਂ ਬਾਹਰ ਜਾਣਾ। ਮੇਰੇ ਵਾਸਤੇ ਪ੍ਰੋਬਲਮ ਆ, ਚੱਲ ਮੈਂ ਤਾਂ ਹੁਣ 70 ਦੇ ਕਰੀਬ ਹੋ ਚੱਲਿਆ। ਜਿਹੜੇ ਮੇਰੀ ਉਮਰ ਦੇ ਬੱਚੇ ਜਾਂ ਕਿਸੇ ਨੇ ਵਜਨ ਚੱਕਣਾ ਜਾਂ ਕਿਸੇ ਬੱਚਾ ਗੋਦੀ ਚੱਕਿਆ ਹੋਇਆ ਹੈ ਜਾਂ ਕਿਸੇ ਨਾਲ ਸਮਾਨ, ਉਹ ਕਿਸ ਤਰ੍ਹਾਂ ਆਉਣ ਜਾਣਗੇ? ਬਹੁਤ ਮੁਸ਼ਕਲ ਹੈ। ਯੰਗ ਮੁੰਡੇ ਤਾਂ ਚੱਲ ਚਲੇ ਜਾਂਦੇ ਨੇ। ਇਸ ਕਰਕੇ ਇਹਨੂੰ ਜਾਂ ਤਾਂ ਐਕਸਲੇਟਰ ਲੱਗਣੇ ਹੁਣ ਉਹਦੀ ਪ੍ਰੋਵੀਜ਼ਨ ਕੀਤੀ ਜਾਵੇ, ਜਾਂ ਫਿਰ ਪੁਲ ਨੂੰ ਦੁਬਾਰਾ ਇੱਕੋ ਜਗ੍ਹਾ ਵੀ ਵਿਚਕਾਰ ਉਤਰਨਾ ਨਾ ਪਵੇ। ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਹੈ, ਜਦੋਂ ਬੰਦਾ ਕੋਈ ਰੇਲਵੇ ਸਟੇਸ਼ਨ 'ਤੇ ਆਉਂਦਾ, ਪਹਿਲਾਂ ਵੱਡਾ ਪੁਲ ਚੜ੍ਹ ਕੇ ਕ੍ਰੋਸ ਕਰਕੇ ਫਿਰ ਟਿਕਟ ਲੈਂਦਾ, ਟਿਕਟ ਲੈ ਕੇ ਫਿਰ ਉਹ ਪਲੇਟਫਾਰਮ 'ਤੇ ਦੁਬਾਰਾ ਚੜ੍ਹ ਕੇ ਫਿਰ 2 ਨੰਬਰ ਪਲੇਟਫਾਰਮ 'ਤੇ ਜਾਂਦਾ। ਸਾਰੇ ਪਾਸੇ ਇੱਕੋ ਜਿੰਨੀ ਪ੍ਰੋਬਲਮ ਹੈ। ਇਹਦੇ ਨਾਲ ਕੀ ਹੋਇਆ, ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਰਹਿੰਦੇ ਹਾਂ ਵੀ ਜਿਹੜੀਆਂ ਲੋਕ ਨੇ ਕਿਸੇ ਹੋਰ ਜਾਣਾ, ਉਹ ਇਸ ਸਟੇਸ਼ਨ ਤੋਂ ਟ੍ਰੇਨ ਨਹੀਂ ਫੜਦੇ, ਜਾਂ ਉਹ ਸਰਹੰਦ ਜਾਂਦੇ ਨੇ ਜਾਂ ਲੁਧਿਆਣੇ ਜਾਂਦੇ ਨੇ। ਇਹ ਬਹੁਤ ਵੱਡੀ ਪ੍ਰੋਬਲਮ ਇਸ ਵਿੱਚ ਸਾਨੂੰ ਵੀ ਘਾਟਾ, ਸਾਡੀ ਵੱਡੀ ਅਨਾਜ ਮੰਡੀ, ਏਸ਼ੀਆ ਸਾਰਿਆਂ ਨਾਲੋਂ ਵੱਡੀ ਅਨਾਜ ਮੰਡੀ ਖੰਨਾ ਮੰਡੀ ਆ। ਲੋਕਾਂ ਦਾ ਆਉਣਾ ਜਾਣਾ ਅਤੇ ਲੇਬਰ ਦਾ ਹੋਰ ਸੰਬੰਧਿਤ ਲੋਕਾਂ ਦਾ ਆਉਣਾ ਜਾਣਾ, ਮੁਲਾਜ਼ਮਾਂ ਦਾ ਬਹੁਤ ਜ਼ਿਆਦਾ ਮਤਲਬ ਮੁਸ਼ਕਿਲ ਹੈ ਪੁਲ ਨਾਲ।
ਤੇ ਜਿੱਦਾਂ ਕਿ ਇਲੈਕਸ਼ਨ ਵੇਲੇ ਲੀਡਰ ਵਗੈਰਾ ਨੇ ਕਾਫੀ ਵਾਅਦੇ ਕੀਤੇ ਨੇ ਸਰ, ਜਿੱਦਾਂ ਕਿ ਇਲੈਕਸ਼ਨ ਵੇਲੇ ਕਾਫੀ ਲੀਡਰਾਂ ਨੇ ਕਾਫੀ ਵਾਅਦੇ ਵੀ ਕੀਤੇ ਗਏ ਸੀ, ਕੀ ਚੀਜ਼ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਇਹ ਸਾਰੀ ਜਿਹੜੀ ਰੇਲਵੇ ਸੈਂਟਰ ਗੌਰਮੈਂਟ ਦੇ ਅੰਡਰ ਆਉਂਦੀ ਹੈ ਅਤੇ ਉਹਨਾਂ ਨੂੰ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ। ਲੋਕਾਂ ਦੀਆਂ ਸਮੱਸਿਆਵਾਂ ਨੇੜੇ ਹੋ ਕੇ ਸੁਣਨੇ ਚਾਹੀਦੇ, ਨਾ ਕਿ ਬਿਆਨਬਾਜ਼ੀ 'ਤੇ ਨਿਰਭਰ ਕਰਨਾ ਚਾਹੀਦਾ। ਜੇ ਇਹ ਸਮੱਸਿਆ ਉਹ ਲੋਕ ਆਪ ਖੁਦ ਦੇਖਣ ਜਾਂ ਖੁਦ ਯੂਜ਼ ਕਰਨ ਜਾਂ ਉਹ ਹੰਢਾਉਣ, ਫਿਰ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੋਵੇ ਵੀ ਸਮੱਸਿਆ ਕਿਸ ਨੂੰ ਕਿੱਥੇ ਆਉਂਦੀ। ਉਹ ਤਾਂ ਲੋਕ ਬਾਈ ਜਿਹੜਾ ਆ ਜਾਂਦੇ ਚਲੇ ਜਾਂਦੇ, ਬਿਆਨ ਦੇ ਤੇ ਬਿਆਨ ਦੇ ਕੇ ਗੱਲ ਮੁਕਾ ਦਿੱਤੀ ਉਹਨਾਂ ਨੇ। ਪਰ ਇਹਨਾਂ ਸਮੱਸਿਆ ਦਾ ਸਮਾਧਾਨ ਤਦ ਹੋਊ ਜੇ ਉਹ ਲੋਕ ਆਪ ਆਉਂਦੇ ਜਾਣ, ਤਦੇ ਉਹ ਸਮਾਧਾਨ ਕਰ ਪਾਉਣਗੇ। ਅਸੀਂ ਤਾਂ ਬੇਨਤੀ ਕਰਦੇ ਹਾਂ ਰੇਲਵੇ ਦੇ DRM ਨੂੰ ਵੀ, ਇਹਨਾਂ ਨੂੰ ਵੀ ਇਹ ਆਪਦੀ ਗੱਲ ਉੱਪਰ ਪਹੁੰਚਾਉਣ, ਜਾਂ ਇਹ ਜੋ ਇੱਥੋਂ ਦੇ ਸਾਡੇ ਰਮਨੀਤ ਬਿੱਟੂ ਜੀ ਨੇ, ਰੇਲਵੇ ਮੰਤਰੀ ਨੇ ਹੁਣ, ਉਹਨਾਂ ਨੂੰ ਇਹ ਧਿਆਨ ਵਿੱਚ ਆਵੇ ਗੱਲ ਵੀ ਸਾਡਾ ਜਿਹੜਾ ਇਹ ਸਮੱਸਿਆ ਲੋਕਾਂ ਦਾ ਆਉਣ ਜਾਣ ਦਾ, ਇਹਨੂੰ ਬੜੀ ਜਲਦੀ ਇਹਦੀ ਦਰੁਸਤੀ ਕਰ ਤਾਂ ਕਿ ਲੋਕਾਂ ਨੂੰ ਪ੍ਰੋਬਲਮ ਨਾ ਆਵੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਨਛੱਤਰ ਸਿੰਘ।
ਕਿੱਥੋਂ ਆ ਰਹੇ ਸੀਗੇ ਜੀ ਤੁਸੀਂ?
ਅਸੀਂ ਆਏ ਰਹੇ ਹਜ਼ੂਰ ਸਾਹਿਬ ਤੋਂ।
ਅੱਛਾ, ਤੇ ਕਿੰਨੀ ਕੁ ਸਮੱਸਿਆ ਆ ਰਹੀ ਹੈ ਤੁਹਾਨੂੰ?
ਹਾਂਜੀ,
ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਕੋਈ ਸਮੱਸਿਆ ਨਹੀਂ ਆ ਰਹੀ ਆ, ਉਰੇ ਆ ਕੇ ਸਮੱਸਿਆ ਆਈ ਹੈ।
ਅੱਛਾ।
ਹੁਣ ਆਹ ਪੁਲ ਪਾਰ ਕਰਨਾ ਇਹ ਬਹੁਤ ਔਖਾ ਹੈ। ਸੀੜੀਆਂ ਚੜ੍ਹਦੇ ਚੜ੍ਹਦੇ ਸਾਹ ਚੜ੍ਹ ਗਿਆ।
ਅੱਛਾ, ਯਾਨੀ ਓਲਡ ਏਜ ਲਈ ਕਿੰਨਾ ਕੁ ਔਖਾ ਲੱਗ ਰਿਹਾ ਜੀ, ਸੀਨੀਅਰ ਸਿਟੀਜ਼ਨ ਲਈ?
ਹਾਂ ਜੀ। ਔਖਾ ਕਿਤੇ ਥੋੜ੍ਹਾ ਔਖਾ ਥੋੜ੍ਹੀ ਹੈ ਜੀ, ਬਹੁਤ ਔਖਾ ਚੜ੍ਹਨਾ।
ਹੂੰ
ਫਿਰ ਲਗੇਜ ਵੀ ਹੈ ਕੋਲ, ਚੜ੍ਹਨਾ ਔਖਾ ਹੀ ਹੈ।
ਹੂੰ ਕੀ ਮੰਗ ਕੀ ਕਰਦੇ ਹੋ, ਕਿੱਦਾਂ ਦਾ ਹੋਣਾ ਚਾਹੀਦਾ ਇੱਥੇ ਸਿਸਟਮ?
ਕੋਈ ਮੰਗ ਨਹੀਂ ਕਰ ਰਿਹਾ ਜੀ, ਬਸ ਥੋੜ੍ਹਾ ਦੇਖੋ
ਹੂੰ
ਰਸਤਾ ਥੋੜ੍ਹਾ ਸਿੱਧਾ ਹੋ ਜਾਵੇ ਇੱਥੋਂ, ਸੌਖਾ ਹੈ।
ਜੀ।
ਹੁਣ ਬਹੁਤ ਘੁੰਮ ਕੇ ਆਉਣਾ ਪੈਂਦਾ।
ਬਾਹਰ ਜਾਣਾ ਤਾਂ ਬਹੁਤ ਘੁੰਮ ਕੇ ਆਉਣਾ ਪੈਂਦਾ।
ਨਾਮ ਹੈ ਤੁਹਾਡਾ?
ਰਵਿੰਦਰ ਸਿੰਘ ਜੀ।
ਰਵਿੰਦਰ ਜੀ, ਕਿੱਥੇ ਚੱਲੇ ਸੀਗੇ?
ਅਸੀਂ ਜਲੰਧਰ ਹੀ।
ਕਿੱਥੋਂ ਦੇ ਰਹਿਣ ਵਾਲੇ ਇੱਥੋਂ ਦੇ?
ਖੰਨੇ ਦੇ।
ਅੱਛਾ, ਜਿੱਦਾਂ ਕਿ ਇਹ ਆਹ ਹੈਗਾ ਪੁਲ ਹੈਗਾ, ਕਿੰਨੀ ਕੁ ਦਿੱਕਤ ਆ ਰਹੀ ਹੈ ਇਹਦੇ ਨਾਲ?
ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪਹਿਲਾਂ ਉੱਧਰੋਂ ਪੁਲ ਚੜ੍ਹਨਾ ਪੈਂਦਾ ਜੀ, ਫਿਰ ਉਤਰੋ, ਫਿਰ ਇੱਧਰੋਂ ਟਿਕਟ ਲਵੋ, ਫਿਰ ਕਹਿਣ ਦਾ ਮਤਲਬ ਕਿ ਉਹ ਪੁਲ ਚੜ੍ਹ ਕੇ ਉੱਧਰਲੇ ਪਾਸੇ ਜਾਓ। ਇਹ ਤਾਂ ਪੁਲ ਬੇਕਾਰ ਬਣਾਏ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਛੋਟੇ ਛੋਟੇ ਬੱਚੇ ਆ, ਲੇਡੀਜ਼ ਆ, ਬਹੁਤ ਪ੍ਰੋਬਲਮ ਹੈ। ਇਹ ਤਾਂ ਇਹਦਾ ਕੋਈ ਹਿੱਲਾ ਕੱਢਣਾ ਚਾਹੀਦਾ ਜਾਂ ਫਿਰ ਦੂਸਰੀਆਂ ਪੌੜੀਆਂ ਲਾਉਣੀਆਂ ਚਾਹੀਦੀਆਂ ਇਹਨਾਂ ਨੂੰ, ਵੀ ਜਿੱਧਰੋਂ ਕੀ ਕਹਿੰਦੇ ਆਪਣਾ ਕੀ ਕਹਿੰਦੇ ਲਿਫਟ ਵਾਲੀ ਪੌੜੀ ਹੋਣਾ, ਆਰਾਮ ਨਾਲ ਬੰਦੇ ਚੜ੍ਹ ਜਾਣ, ਬੱਚੇ ਚੜ੍ਹ ਜਾਣ।
ਇਲੈਕਸ਼ਨ ਟਾਈਮ ਜਿਵੇਂ ਲੀਡਰ ਆਏ ਸੀਗੇ, ਉਹ ਵਾਅਦੇ ਵੂਦੇ ਕਰਕੇ ਗਏ ਨੇ, ਕੀ ਲੱਗਦਾ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਕੁਛ ਵੀ ਨਹੀਂ, ਕੁਛ ਨਹੀਂ ਹੈਗਾ ਜੀ ਸਿਸਟਮ। Thank.
Surinder Sahib.
कहाँ से आ रहे हो आप?
ਆਪਾਂ ਆ ਰਹੇ ਹਾਂ ਅੰਮ੍ਰਿਤਸਰ ਤੋਂ।
अच्छा, पुल की कितनी एक समस्या आ रही है आपको?
ਸਮੱਸਿਆ ਤਾਂ ਹੈਗਾ, ਇੱਕ ਟਰੈਕ ਪਾਰ ਕਰਨ ਵਾਸਤੇ ਇੰਨਾ ਚੜ੍ਹਾਈ ਚੜ੍ਹਨਾ ਪੈ ਰਿਹਾ। ਇੱਕ ਚੜ੍ਹਾਈ ਤਾਂ ਉੱਧਰ ਚੜ੍ਹ ਕੇ ਆ ਰਹੀ ਹੈ, ਫਿਰ ਇੱਧਰ ਚੜ੍ਹਨਾ ਪੈ ਰਿਹਾ।
ਪਹਿਲੇ
ਦੋ ਪੁਲ ਕ੍ਰੋਸ ਕਰਨਾ ਪੈ ਰਿਹਾ। ਇੱਕ ਪੁਲ ਹੋਣਾ ਚਾਹੀਦਾ ਜੀ।
ਜਿੱਦਾਂ ਕਿ ਸਮਾਨ ਹੈ, ਸਮਾਨ ਨਾਲ ਜਾਂ ਬੱਚਿਆਂ ਨਾਲ ਕਿੰਨੀ ਕੁ ਮੁਸ਼ਕਲ ਹੁੰਦੀ ਹੈ?
ਹਾਂ, ਸਮਾਨ ਤੇ ਬੱਚੇ ਨਾਲ ਤਕਲੀਫ ਤਾਂ ਹੁੰਦੀ ਹੈ। ਠੀਕ ਹੈ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਸ਼ਿਵਨੰਦਨ ਬੇਜਾ ਸਰ।
ਤੇ ਸਰ, ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਪੁਲ ਦੀ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਇਹ ਤਾਂ ਜਨਰਲ ਸਮੱਸਿਆ ਹੈ ਹੀ ਹੈ ਹਰ ਬੰਦੇ ਵਾਸਤੇ, ਕੋਈ ਵੀ ਬੰਦਾ ਹੋਵੇ, ਬਜ਼ੁਰਗ ਹੋਵੇ, ਬੱਚੇ ਵਾਲੀ ਹੋਵੇ, ਕੋਈ ਵੀ, ਇਹ ਤਾਂ ਹੈ ਹੀ ਆ। ਪ੍ਰੋਬਲਮ ਇਹ ਹੈ ਵੀ ਕੁਛ ਸਟੇਸ਼ਨਸ ਐਸੇ ਆ ਵੀ ਕੁਛ ਗੱਡੀਆਂ ਸਰਹੰਦ ਰੁਕਦੀਆਂ ਨੇ, ਖੰਨੇ ਨਹੀਂ ਰੁਕਦੀਆਂ। ਅਤੇ ਜੇ ਕੋਈ ਬੰਦਾ ਦਿੱਲੀ ਤੋਂ ਆ ਰਿਹਾ, ਉਹਨੂੰ ਸਰਹੰਦ ਗੱਡੀ ਛੱਡਣੀ ਪੈਂਦੀ ਆ, ਫਿਰ ਉਹਨੂੰ ਬਾਏ ਬੱਸ ਜਾਂ ਬਾਏ ਆਟੋ ਕਰਕੇ ਖੰਨੇ ਪਹੁੰਚਣਾ ਪੈਂਦਾ। ਇਸ ਲਈ ਜਿਹੜੀ ਗੱਡੀਆਂ ਦੇ ਕੁਛ ਸਟੋਪ ਸਰਹੰਦ ਦੇ ਹੈ ਨੇ, ਉਹ ਨਾਲ ਅਟੈਚ ਖੰਨੇ ਦਾ ਕੀਤਾ ਜਾਵੇ ਤਾਂ ਕਿ ਦਿੱਲੀ ਤੋਂ ਆਉਣ ਵਾਲੇ ਜਾਂ ਇੱਧਰੋਂ ਪਾਣੀਪਤ ਤੋਂ ਆਉਣ ਵਾਲੇ ਬੰਦਿਆਂ ਦੀ ਉਹ ਸਮੱਸਿਆ ਵੀ ਹੱਲ ਹੋ ਸਕੇ।
ਤੇ ਟ੍ਰੇਨਾਂ ਕਦੋਂ ਕੁ ਦੀਆਂ ਬੰਦ ਹੋਈਆਂ ਨੇ?
ਨਹੀਂ, ਇਹ ਮਤਲਬ ਕਿ ਕੁਛ ਜਿਹੜੀਆਂ ਚੰਡੀਗੜ੍ਹ ਦੇ ਟਰਾਂਸਫਰ ਹੋ ਗਈਆਂ, ਡੀਲੈਕਸ ਹੋ ਗਈ ਜਾਂ ਹੋਰ ਕਈ ਗੱਡੀਆਂ ਟਰਾਂਸਫਰ ਹੋ ਗਈਆਂ ਉੱਧਰਲੇ ਪਾਸੇ, ਇਸ ਰੂਟ 'ਤੇ ਕੋਈ ਗੱਡੀ ਹੈ ਨਹੀਂ ਮੇਨ। ਅਤੇ ਕੁਛ ਇਹਨਾਂ ਨੂੰ ਸੋਚਣਾ ਚਾਹੀਦਾ ਰੇਲਵੇ ਬਾਰੇ ਵੀ ਮੇਨ ਸਟੇਸ਼ਨ ਆ ਖੰਨੇ ਆ ਇਸ ਲੁਧਿਆਣਾ ਡਿਸਟ੍ਰਿਕਟ ਦਾ, ਇੱਥੇ ਜੋ ਵੀ ਜੇ ਵੀ ਕੋਈ ਮੇਨ ਗੱਡੀਆਂ ਦੇ ਸਟੋਪ ਦੇ ਦਿੱਤੇ ਜਾਣ ਤਾਂ ਲੋਕਾਂ ਦਾ ਭਲਾ ਹੋਊਗਾ।
ਤੇ ਸਰ, ਹੋਰ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਸਮੱਸਿਆ ਜਨਰਲ ਤਾਂ ਹੈ ਹੀ ਆ। ਉਸ ਤੋਂ ਬਾਅਦ ਕੁਛ ਜਿਸ ਤਰ੍ਹਾਂ ਆਮ ਬੰਦੇ ਨੂੰ ਧਾਰਮਿਕ ਸਥਾਨ ਅੰਮ੍ਰਿਤਸਰ ਸਾਹਿਬ, ਜਿਸ ਤਰ੍ਹਾਂ ਕਿਸੇ ਨੇ ਅੰਮ੍ਰਿਤਸਰ ਜਾਣਾ ਹੁੰਦਾ ਜੀ, ਜਾਂ ਆਪਣਾ ਮੇਨ ਹਿੰਦੂਆਂ ਦਾ ਹਰਿਦੁਆਰ ਸਾਹਿਬ ਹੈ, ਉੱਥੇ ਕਿਸੇ ਨੇ ਜਾਣਾ ਹੁੰਦਾ ਜੀ, ਉਹਨੇ ਵਾਸਤੇ ਕੋਈ ਟ੍ਰੇਨ ਨਹੀਂ ਹੈਗੀ ਖੰਨੇ ਤੋਂ ਸਿੱਧੀ ਹਰਿਦੁਆਰ ਵਾਸਤੇ। ਜਿਹੜੀ ਗੱਡੀ ਇੱਕ ਸਪੈਸ਼ਲ ਆਉਂਦੀ ਹੈ, ਜਿਹੜੀ ਅੰਮ੍ਰਿਤਸਰ ਤੋਂ ਰਾਜਪੁਰੇ ਨਹੀਂ, ਆਪਣੇ ਫਗਵਾੜੇ ਰੁਕਦੀ ਆ, ਲੁਧਿਆਣੇ ਰੁਕਦੀ ਆ, ਸਰਹੰਦ ਰੁਕਦੀ ਆ, ਖੰਨੇ ਨਹੀਂ ਰੁਕਦੀ ਹੈ। ਉਸ ਦਾ ਵੀ ਖੰਨੇ ਵਿੱਚ ਸਟੋਪੇਜ ਕੀਤਾ ਜਾਵੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਭਜਨ ਲਾਲ ਹੈ ਜੀ।
ਆਪਾਂ ਜੀ, ਜਿੱਦਾਂ ਕਿ ਪੁਲ ਦੀ ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਸਾਨੂੰ ਪੁਲ ਦੀ ਬਹੁਤ ਸਮੱਸਿਆ ਆ ਰਹੀ ਹੈ ਜੀ। ਜਿਸ ਤਰ੍ਹਾਂ ਮੈਨੂੰ ਗੋਡਿਆਂ ਦੀ ਦਿੱਕਤ ਹੈਗੀ ਅਤੇ ਮੈਨੂੰ ਤਾਂ ਚੜ੍ਹਨਾ ਪੌੜੀਆਂ 'ਤੇ ਬਹੁਤ ਔਖਾ ਹੈਗਾ ਜੀ। ਅਤੇ ਮੇਰੇ ਕੋਲ ਸਮਾਨ ਹੈ, ਮੈਨੂੰ ਸਾਹ ਚੜ੍ਹਿਆ ਹੋਇਆ ਹੈ।
ਉਰੇ ਲਿਫਟ ਵਗੈਰਾ ਵੀ ਭਾਜੀ ਲੱਗਣੀ ਚਾਹੀਦੀ।
ਇੱਥੇ ਤਾਂ ਵੈਸੇ ਲਿਫਟ ਚਾਹੀਦੀ ਹੈ, ਕਿਉਂਕਿ ਜੇ ਕੋਈ ਸਾਡੇ ਤੋਂ ਏਜਡ ਬੰਦਾ, ਉਹਨੂੰ ਹੋਰ ਵੀ ਦਿੱਕਤ ਆਏਗੀ ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਪੁਲ 'ਤੇ ਦੂਜਾ ਪੁਲ ਬਣਨਾ ਚਾਹੀਦਾ ਹੈਗਾ।
ਲਿਫਟ ਵਾਲਾ ਕਹਿ ਰਹੇ ਹੋ?
ਹਾਂਜੀ, ਲਿਫਟ ਵਾਲਾ ਪੁਲ ਚਾਹੀਦਾ ਜੀ। ਪਲੇਟਫਾਰਮ 'ਤੇ ਜਾਣਾ ਪੈਂਦਾ ਹੈਗਾ ਜੀ। ਹਾਂਜੀ।
ਜੇ ਉੱਧਰ ਜੇ ਜਾਣਾ ਹੋਵੇ ਫਿਰ ਕਿੰਨੀ ਕੁ ਸਮੱਸਿਆ ਆ ਰਹੀ ਹੈ ਜੇ ਦੂਜੇ?
ਉੱਧਰ ਤਾਂ ਵੀਰ ਜੀ ਦੇਖੋ, ਸਾਨੂੰ ਤਾਂ ਇੱਥੇ ਹੀ ਸਾਹ ਸਾਹੀ ਹੋਏ ਪਏ ਆ ਜੀ। ਦੂਜੇ ਪੁਲ 'ਤੇ ਜਾਣ ਲੱਗੇ ਹੁਣ ਦੇਖ ਲਓ ਕੀ ਹਾਲ ਹੋਏਗਾ ਸਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਮੀਤ ਕੌਰ ਹੈ। I am taking my coaching classes from AK Institute of Commerce under the guidance of Amanpreet ma'am. Ma'am ਦਾ ਪੜ੍ਹਾਉਣ ਦਾ ਤਰੀਕਾ is amazing. Ma'am ਸਾਨੂੰ ਹਰੇਕ ਸਬਜੈਕਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਨੇ। ਮੈਮ ਸਾਨੂੰ ਮੋਟੀਵੇਟ ਕਰਦੇ ਨੇ, ਗਾਈਡ ਕਰਦੇ ਨੇ, ਸਪੋਰਟ ਕਰਦੇ ਨੇ, ਈਵਨ ਸਾਨੂੰ ਐਕਸਟਰਾ ਟਾਈਮ ਵੀ ਦਿੰਦੇ ਨੇ। ਮੈਮ ਦੇ notes are amazing. Their quality and their quantity also is beyond amazing. By profession she is a chartered accountant, ਜਿਹਦੇ ਨਾਲ ਸਾਨੂੰ ਇੱਕ ਟਰਸਟ ਬਿਲਡ ਹੁੰਦਾ। ਸੈਕੰਡਲੀ, ਮੈਮ ਸਮਾਰਟ ਬੋਰਡ ਦਾ ਯੂਜ਼ ਕਰਦੇ ਨੇ, ਜਿਹਦੇ ਨਾਲ ਸਾਨੂੰ ਜਿਹੜੀ ਸੇਵਡ ਸਲਾਈਡਸ ਨੇ ਉਹ ਇੱਕ ਲਾਈਫ ਸੇਵਰ ਦਾ ਕੰਮ ਕਰਦੀਆਂ ਨੇ, because ਸਾਨੂੰ ਸਾਰਾ ਕਨਸੈਪਟ ਰਿਵਾਈਜ਼ ਹੋ ਜਾਂਦਾ ਹੈ, ਰਿਵਾਈਂਡ ਹੋ ਜਾਂਦਾ ਹੈ। ਇਹ ਵੀ ਇੱਕ ਬਹੁਤ ਅੱਛੇ ਮੈਂਟੋਰ ਦੀ ਨਿਸ਼ਾਨੀ ਹੈ ਕਿ ਮੈਨੂੰ ਪਰਸਨਲੀ ਬੜਾ ਕੁਝ ਸਿੱਖਣ ਨੂੰ ਮਿਲਿਆ ਮੈਮ ਤੋਂ। Genuinely, this was the best decision of my life. ਮੈਂ ਅਪਕਮਿੰਗ ਕਾਮਰਸ ਸਟੂਡੈਂਟਸ ਨੂੰ ਵੀ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਕੋਈ ਆ ਕੇ ਦੇਖੋ ਇੱਕ ਇੰਸਟੀਚਿਊਟ ਤੇ, ਉੱਥੇ ਦੀ ਗਾਈਡੈਂਸ, ਉੱਥੇ ਦੀ ਮੈਂਟੋਰਸ਼ਿਪ, ਇੱਕ ਪ੍ਰੋਫੈਸ਼ਨਲ ਸੈਟਅਪ ਜਦੋਂ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਸਾਡਾ ਇੱਕ ਆਊਟਲੁੱਕ ਚੇਂਜ ਹੁੰਦਾ ਹਰ ਚੀਜ਼ ਨੂੰ ਦੇਖਣ ਦਾ। ਜਿਸ ਟੀਚਰ ਤੋਂ ਅਸੀਂ ਪੜ੍ਹ ਰਹੇ ਹਾਂ ਕਿ ਸਾਨੂੰ ਉਹਦੇ ਤੋਂ ਸਹੀ ਗਾਈਡੈਂਸ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਮੇਰਾ ਇਹ ਡਾਊਟ ਉਦੋਂ ਖਤਮ ਹੋਇਆ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਮ ਵੀ CBSE topper ਰਹਿ ਚੁੱਕੇ ਨੇ। Ma'am have scored 95% in her 12th grade, which is a big thing. ਤੇ ਸਾਨੂੰ ਸਿਰਫ ਵਰਬਲ ਮੈਂਸ਼ਨਸ ਨਹੀਂ ਦਿੰਦੇ, ਵਰਬਲੀ ਨਹੀਂ ਕਹਿ ਦਿੰਦੇ ਬਹੁਤ ਵਧੀਆ, ਬਹੁਤ। ਮੈਮ ਸਾਨੂੰ ਰਿਵਾਰਡਸ ਵੀ ਦਿੰਦੇ ਨੇ, ਜੋ ਕਿ ਸਾਨੂੰ ਸਾਡਾ ਕੌਨਫੀਡੈਂਸ ਹੋਰ ਅਪ ਕਰ ਦਿੰਦਾ। Ma'am is the only jewel ਜਿਨ੍ਹਾਂ ਕਰਕੇ ਅਸੀਂ ਬਹੁਤ ਵਧੀਆ ਗ੍ਰੇਡਸ ਲੈ ਕੇ ਆ ਪਾਉਂਦੇ ਹਾਂ। And in the end, thank you so much, Aman ma'am, for your support and guidance.